ਬਾਹਰਲੇ ਸੋਬਿਆਂ ਤੋਂ ਮਾਚੀਵਾੜਾ ਵਿਖੇ ਹੀ ਝੁੱਗੀਆਂ ਬਣਾ ਕੇ ਡੈ ਰ ਰਹੇ ਕੁਝ ਲੋਕ ਜੋ ਪਿੰਡਾਂ ਵਿੱਚ ਜਾ ਕੇ ਸ਼ੁੱਧ ਦੇਸੀ ਸ਼ਹਿਦ ਵੇਚਣ ਦਾ ਕੰਮ ਕਰਦੇ ਹਨ ਅਜ ਉਹਨਾਂ ਦਾ ਭਾਂਡਾ ਉਸ ਸਮੇਂ ਭੰਨਿਆ ਗਿਆ ਜਦੋਂ ਲੋਕਾਂ ਨੇ ਉਹਨਾਂ ਨੂੰ ਇਹ ਮਿਲਾਵਟੀ ਸ਼ਹਿਦ ਸਮੇਤ ਕੱਪ ਕੀਤਾ ਮਾਚੀਵਾੜਾ ਦੇ ਅਧীন ਪੈਂਦੇ ਪਿੰਡ ਵਿੱਚ ਇਹ ਸ਼ਹਿਦ ਵੇਚਣ ਵਾਲਾ ਵਿਅਕਤੀ ਬੜੇ ਹੀ ਦਾਅਵੇ ਨਾਲ ਲੋਕਾਂ ਨੂੰ ਕਹਿ ਰਿਹਾ ਸੀ ਕਿ ਉਸਨੇ ਦੋ ਦਿਨ ਪਹਿਲਾਂ ਹੀ ਬਦੂਮੱਖੀਆਂ ਦੇ ਛੱਤੇ ਤੋਂ ਇਹ ਤਾਜ਼ਾ ਸ਼ੁੱਧ ਸ਼ਹਿਦ ਵਿੱਚੋਂ ਆਇਆ ਹੈ ਉਹ ਕੰਪਨੀਆਂ ਦਾ ਡੱਬਾ ਬੰਦ ਸ਼ਹਿਰ ਨਾਲੋਂ ਸਸਤਾ ਵੇਚ ਰਿਹਾ ਹੈ ਸ਼ਹਿਦ ਕਿਰਤ ਵਾਰੇ ਇੱਕ ਨੌਜਵਾਨ ਉਸਤੇ ਸ਼ੱਕ ਹੋਇਆ ਉਸਨੇ ਤੁਰੰਤ ਹੀ ਨੇੜੇ ਵਗਦੀ ਸਰਹੰਦ ਨਹਿਰ ਕਿਨਾਰੇ ਮਧੂਮੱਖੀਆਂ ਪਾਲਣ ਕਰ ਸ਼ੁੱਧ ਸ਼ਹਿਦ ਵੇਚਦੇ ਹਨ ਉਸਦੇ ਕੋਲ ਜਾਂਚ ਲਈ ਲੱਗਿਆ ਇਹ ਸ਼ੁੱਧ ਸ਼ਹਿਦ ਬੇਹੱਦ ਹੀ ਮਿਲਾਵਟੀ ਨਿਕਲਿਆ ਜਦੋਂ ਲੋਕਾਂ ਨੇ ਇਸ ਸ਼ਹਿਦ ਵੇਚਣ ਵਾਲੇ ਨੂੰ ਸਖਤੀ ਨਾਲ ਪੁੱਛਿਆ ਤਾਂ ਉਸਨੇ ਬੜੀ ਹੈਰਾਨੀਜਨਕ ਖੁਲਾਸੇ ਕੀਤੇ ਜੀ ਕੀ ਨਾਮ ਹੈ ਤੁਹਾਡਾ ਤੇ ਕਿੱਥੇ ਪਾਲ ਸਿੰਘ ਜੀ ਪਿੰਡ ਚੈਲੰਦ ਦਾ ਰਹਿਣ ਵਾਲਾ ਮੇਰੇ ਕੋਲ ਅੱਜ ਆਹ ਇਨਸਾਨ ਆਇਆ ਰਹਾ ਇਹ ਮੈਨੂੰ ਕਹਿੰਦਾ ਵੀ ਸ਼ਹਿਤ ਮੇਰੇ ਕੋਲ ਤਾਜਾ ਚੋਇਆ ਹੋਇਆ ਠੀਕ ਆ ਵੀ ਹਾਂਜੀ ਸਰ ਇਹ ਮੈਨੂੰ ਕਹਿੰਦਾ ਵੀ ਤਾਜਾ ਚੋਇਆ ਹੈ ਮੇਰੇ ਕੋਲ ਸ਼ਹਿਤ ਆ ਹਾਂਜੀ 400 ਰੁਪਏ ਕਿਲੋ ਮੈਂ ਦਊਂਗਾ ਠੀਕ ਆ ਹਾਂਜੀ ਹਾਂਜੀ ਚਲ ਜੀ ਮੇਰਾ ਇਹਦੇ ਨਾਲ 300 ਰੁਪਏ ਦਾ ਰੇਟ ਮੁੱਕ ਗਿਆ ਹਾਂਜੀ ਠੀਕ ਆ ਠੀਕ ਹੈ ਸਰ ਇਹ ਤੋਂ ਮੈਂ 7 ਕਿਲੋ ਸ਼ਹਿਤ ਲੈ ਲਿਆ ਹਾਂਜੀ ਸੱਤ ਕਿਲੋ ਜੇ ਮੈਂ ਸ਼ਹਿਤ ਲਿਆ ਮੈਂ ਉਹ ਚੈੱਕ ਕਰਾਇਆ ਜਿਵੇਂ ਹਰਿਓਂ ਵਾਲੇ ਨੇ ਜਿਨ੍ਹਾਂ ਦੇ ਆਪਣੇ ਇਹਨਾਂ ਨੂੰ ਵਾਰਡ ਵੀ ਮਿਲਿਆ ਨਾ ਜਿੰਨੀ ਹਸਤੀ ਸ਼ੋ ਹਾਂਜੀ ਉਹਨਾਂ ਨੂੰ ਅਸੀਂ ਦਿਖਾ ਗਏ ਇਹ ਨਾਲ ਸੀ ਬੰਦਾ ਉਹ ਤੇ ਰਿਜੈਕਟ ਕਰਤਾ ਨਾ ਉਹਨਾਂ ਨੇ ਵੀ ਇਹ ਸ਼ਹਿਤ ਨਹੀਂ ਹੈਗਾ ਨਹੀਂ ਨਹੀਂ ਠੀਕ ਹੈ ਨਾ ਹਾਂਜੀ ਫਿਰ ਤੂੰ ਵੀ ਮੰਨ ਗਿਆ ਹੁਣ ਵੀ ਇਹ ਸ਼ਹਿਤ ਨਹੀਂ ਹੈਗਾ ਹਾਂਜੀ ਠੀਕ ਹੈ ਨਾ ਸੱਚੀ ਗੱਲ ਹੁੰਦਾ ਇਹ ਨਹੀਂ ਨਹੀਂ ਸਹੀ ਹੈ ਸੱਚੀ ਫਿਰ ਇਹਨੇ ਤੁਹਾਨੂੰ ਦੱਸਿਆ ਵੀ ਇਹਦੇ ਵਿੱਚ ਕੀ ਕੀ ਮਿਲਾਉਂਦੇ ਨੇ ਕੀ ਨਹੀਂ ਇਹ ਤਾਂ ਦੇਖੋ ਇਹ ਕਹਿੰਦਾ ਵੀ ਘੋੜਾ ਹੋਰ ਕੀ ਕਹਿਣਾ ਦੇਸੀ ਗੂੜ ਦੇਸੀ ਖੰਡ ਪਾਓ ਹੂੰ ਪਾਣੀ ਹੈਗਾ ਗਰਮ ਕਰਕੇ ਪਾ ਲੈਣ ਦਿਵਰਾਜ ਜੀ ਜਿਹੜਾ ਕੈਮੀਕਲ ਤੂੰ ਹਾਲ ਤੱਕ ਦੱਸਿਆ ਡੱਬੇ ਵਾਲਾ ਸ਼ਹਿਦ ਵੀ ਪਾ ਲੈਣ ਉਹ ਸ਼ਹਿਦ ਨਹੀਂ ਜਿਹੜਾ ਕੈਮੀਕਲ ਤੂੰ ਹਾਲ ਤੱਕ ਦੱਸਿਆ ਨਹੀਂ ਨਹੀਂ ਸਰੀ ਉਹ ਤੂੰ ਕੈਮੀਕਲ ਹਾਲ ਤੱਕ ਦੱਸਿਆ ਨਹੀਂ ਤੂੰ ਝੂਠ ਬੋਲ ਰਿਹਾ ਸਰ ਹਮ ਲੋਗ ਉਹ ਤੂੰ ਕੋਈ ਨਹੀਂ ਚਲੋ ਇਹਨੇ ਹਾਲ ਤੱਕ ਸਾਨੂੰ ਦੱਸਿਆ ਨਹੀਂਗਾ ਵੀ ਇਹ ਕਿਹੜਾ ਕੈਮੀਕਲ ਹੋਰ ਮਨਵਾਉਂਦਾ ਮੇਰੇ ਕੋਲ ਆ ਸ਼ਹਿਦ ਪਿਆ ਜੀ 7 ਲੀਟਰ ਆ ਪੀ ਪੀਆ ਤੇ ਹੋਰ 12 15 12 10 5 7 ਲੀਟਰ ਹੋਰ ਪਿਆ ਮੇਰੇ ਕੋਲ ਠੀਕ ਆਹੀ ਹੈ ਤੇਰਾ ਹੀ ਆ ਹਾਂਜੀ ਸਰ ਤੇ ਬਾਕੀ ਇਹ ਹੁਣ ਚੈੱਕ ਕਰਾ ਕੇ ਪਤਾ ਲੱਗੂਗਾ ਵੀ ਇੱਚ ਹੈ ਕੀ ਆ ਨਹੀਂ ਨਹੀਂ ਸਰ ਨਹੀਂ ਸਹੀ ਆ ਨਹੀਂ ਉਹ ਤਾਂ ਦੇਖ ਦੇਖਾਂਗੇ ਕਿ ਇੱਚ ਹੈ ਕੀ ਆ ਹਾਂਜੀ ਸਰ ਇਹ ਬੰਦੇ ਨੇ ਸਾਨੂੰ ਇੰਨਾ ਬੇਕੂ ਬਣਾਇਆ ਸਾਨੂੰ 3 ਘੰਟੇ ਕਮਾਉਂਦਾ ਰਿਹਾ ਹੈ ਕਿੰਨਾ ਟਾਈਮ ਘੁਆਇਆ 3 ਘੰਟੇ ਨਹੀਂ ਨਹੀਂ ਸਰ ਉੱਥੇ ਲੈ ਗਿਆ ਉੱਥੇ ਲੈ ਗਿਆ ਪਰ ਇਹ ਬੰਦੇ ਨੇ ਝੂਠ ਬੋਲਿਆ ਬੋਲਿਆ ਨਾ ਝੂਠ ਝੂਠ ਬੋਲਿਆ ਸਭ ਤੇ ਹੁਣ ਇਹ ਸਾਡੇ ਕੋਲ ਆ ਤੁਸੀਂ ਇਹਦੀ ਚੈਕਿੰਗ ਕਰਾਉਂਗੇ ਜਿਹੜਾ ਸ਼ਾਇਦ ਇਹਨੇ ਤੁਹਾਨੂੰ ਦਿੱਤਾ ਹਾਂ ਹਾਂ ਚੈਕਿੰਗ ਕਰਾਵਾਂਗੇ ਅਸੀਂ ਲੈਬੋਰੀ ਭੇਜੋਗੇ ਫੂਡ ਸਪਲਾਈ ਨੂੰ ਫੂਡ ਭੇਜਾਂਗੇ ਅਸੀਂ ਫੂਡ ਸਪਲਾਈ ਨੂੰ ਪਰ ਤੂੰ ਦੱਸ ਦੇ ਵੀ ਮੈਂ ਗਲਤ ਹਾਂ ਸੱਚ ਬੋਲ ਨਹੀਂ ਸਰ ਮੈਂ ਗਲਤ ਹਾਂ ਮੈਨੂੰ ਤਾਂ ਕਤਾ ਨਹੀਂ ਦਿੰਦਾ ਨਹੀਂ ਨਹੀਂ ਅੰਕਲ ਕੋਲੇ ਤੈਨੂੰ ਤੈਨੂੰ ਇਹ ਵੀ ਕਿਹਾ ਸੀਗਾ ਮੈਂ ਵੀ ਬਿਨਾ ਪੈਸਿਆਂ ਤੋਂ ਤੂੰ ਪੈਸੇ ਲੈ ਜਾ ਜੇ ਤੂੰ ਤੰਗਾ ਗਰੀਬ ਬੰਦਾ ਕਿਹਾ ਸੀਗਾ ਨਾ ਨਹੀਂ ਸੱਚ ਬੋਲ ਕਿਹਾ ਸੀਗਾ ਨਹੀਂ ਨਹੀਂ ਸਰ ਸਹੀ ਹੈ ਤੈਨੂੰ ਕਿਹਾ ਵੀ ਤੂੰ ਓਕਣੇ ਪੈਸੇ ਲੈ ਜਾ ਪਰ ਲੋਕਾਂ ਨੂੰ ਜ਼ਾਹਿਰ ਨਾ ਦੇ ਠੀਕ ਹੈ ਨਾ ਸੱਚ ਬੋਲਿਆ ਨਾ ਨਹੀਂ ਨਹੀਂ ਸਰ ਸਹੀ ਹੈ ਪਰ ਤੂੰ ਹਟਿਆ ਨਹੀਂਗਾ ਪੂ ਫਿਰ ਵੀ ਮੈਨੂੰ ਜ਼ਾਹਿਰ ਦੇ ਕੇ ਚੱਲੇ ਆ 7 ਲੀਟਰ ਇਹ ਮੈਂ ਸਰ ਮੇਰੀ ਇਹ ਗਲਤੀ ਹੈ 7 ਲੀਟਰ ਇਹ ਤੇ ਬਾਕੀ ਤੇਰਾ ਉਹ ਆਉਂਦਾ ਤੇਰਾ ਦੂਜਾ